Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫ਼ਤਿਹ। ਖਾਲਸਾ ਜੀ, ਸ਼ਹੀਦੀ ਦੇਗ ਅਤੇ ਸ਼ਹੀਦਾਂ ਦੇ ਵਸਤਰ ਕਿਵੇਂ ਦੇਣੇ ਹਨ ਤੇ ਇਸ ਦੇ ਕੀ ਫਾਇਦੇ ਹਨ, ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਜ਼ਰੂਰ ਦੱਸਾਂਗੇ। ਖਾਲਸਾ ਜੀ, 2-3 ਦਿਨ ਹੋ ਗਏ ਸੀ ਅਸੀਂ ਵੀਡੀਓ ਨਹੀਂ ਸੀ ਕੋਈ ਅਪਲੋਡ ਕੀਤੀ, ਨਾ ਹੀ ਕੋਈ ਕਥਾ ਵਿਚਾਰ ਸਾਂਝੇ ਕੀਤੇ ਸਨ, ਉਹਦੇ ਲਈ ਮਾਫੀ ਮੰਗਦੇ ਹਾਂ। ਖਾਲਸਾ ਜੀ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵਣ ਤੇ ਕਮੈਂਟ ਬਾਕਸ ਵਿੱਚ Waheguru ਜੀ ਦਾ ਖਾਲਸਾ, Waheguru ਜੀ ਦੀ ਫ਼ਤਿਹ ਜ਼ਰੂਰ ਲਿਖਣ। ਖਾਲਸਾ ਜੀ, ਪਿਆਰੀ ਸਾਧ ਸੰਗਤ ਜੀ, ਪਹਿਲਾਂ ਤਾਂ ਸ਼ੁਕਰਾਨਾ ਕਰਦੇ ਹਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸ਼੍ਰੀ ਗੁਰੂ ਪਾਤਸ਼ਾਹੀ ਦਾ। ਜਿਵੇਂ ਕਿ 10 ਗੁਰੂਆਂ ਦੀ ਦੇਣ ਸ਼੍ਰੀ ਗੁਰੂ ਗ੍ਰੰਥ ਸਾਹਿਬ, ਜਿਸ ਨੇ ਕਿ ਸਾਨੂੰ ਜੀਵਨ ਦਿੱਤਾ ਹੈ। ਇਸ ਜੀਵਨ ਵਿੱਚ ਅਸੀਂ ਕੀ ਕੰਮ, ਕੀ ਕੁਕਰਮ, ਕੀ ਅਸੀਂ ਵਧੀਆ ਕਰ ਰਹੇ ਹਾਂ, ਜਿਸ ਨਾਲ ਕਿ ਅਸੀਂ ਭਾਗਾਂ ਵਾਲੇ ਹਾਂ ਕਿ ਸਾਨੂੰ ਪਰਮਾਤਮਾ ਨੇ ਤੰਦਰੁਸਤ ਸਰੀਰ ਬਖਸ਼ਿਆ ਹੈ। ਦੇਖੋ, ਜੇ ਪਰਮਾਤਮਾ ਨੇ ਸਾਨੂੰ ਤੰਦਰੁਸਤ ਸਰੀਰ ਬਖਸ਼ਿਆ ਹੈ ਨਾ, ਇਸ ਵਿੱਚ ਵੀ ਉਸ ਪਰਮਾਤਮਾ ਦੀ ਹੀ ਕੋਈ ਮਰਜ਼ੀ ਹੈ। ਅਤੇ ਜੇ ਸਾਡੇ ਸਰੀਰ 'ਤੇ ਕੋਈ ਦੁੱਖ ਆਉਂਦਾ ਹੈ, ਕੋਈ ਰੋਗ ਆਉਂਦਾ ਹੈ, ਇਹ ਵੀ ਉਸ ਪਰਮਾਤਮਾ ਦੀ ਹੀ ਮਰਜ਼ੀ ਹੈ। ਵੇਖੋ, ਪਰਮਾਤਮਾ ਨੇ ਸਾਡੇ ਕਰਮ ਲਿਖੇ ਹਨ। ਪਰਮਾਤਮਾ ਦੇ ਹੱਥ ਵਿੱਚ ਕਲਮ ਹੈ ਸਾਡੇ ਕਰਮ ਲਿਖਣ ਦੀ। ਅਸੀਂ ਉਹਨਾਂ ਕਰਮਾਂ ਨੂੰ ਕਿਵੇਂ ਬਣਾਉਣਾ ਹੈ, ਕਰਮ ਬਣਾਉਣਾ ਹੈ ਕਿ ਕੁਕਰਮ ਬਣਾਉਣਾ ਹੈ, ਇਹ ਸਾਡੇ ਹੱਥ ਵੱਸ ਹੁੰਦਾ ਹੈ। ਇਹ ਨਹੀਂ ਕਿ ਪਰਮਾਤਮਾ ਨੇ ਸਾਡੀ ਜ਼ਿੰਦਗੀ ਵਿੱਚ ਦੁੱਖ ਪਾਇਆ ਹੈ। ਕਈ ਦੁੱਖਾਂ ਦਾ ਕਾਰਨ ਅਸੀਂ ਆਪ ਖੁਦ ਬਣਦੇ ਹਾਂ। ਬਿਨਾਂ ਸੋਚ ਸਮਝ ਕੇ ਫੈਸਲਾ ਲਿਆ ਜਾਵੇ, ਉਹ ਸਾਡੇ ਬੁਰੇ ਕੰਮ, ਬੁਰੇ ਕਰਮਾਂ ਵੱਲ ਸਾਨੂੰ ਲੈ ਜਾਂਦਾ ਹੈ। ਇਸ ਕਰਕੇ ਆਪਣੀ ਜ਼ਿੰਦਗੀ ਦਾ ਕੋਈ ਵੀ ਫੈਸਲਾ ਲੈਣਾ ਹੋਵੇ ਖਾਲਸਾ ਜੀ, Waheguru ਅੱਗੇ ਅਰਦਾਸ ਕਰੋ ਕਿ ਹੇ ਪਰਮਾਤਮਾ, ਮੈਂ ਜੋ ਵੀ ਫੈਸਲਾ ਲਵਾਂ, ਤੁਸੀਂ ਉਸ ਵਿੱਚ ਮੇਰੀ ਮਦਦ ਕਰਿਆ ਕਰੋ। ਹੇ ਪਰਮਾਤਮਾ, ਤੁਸੀਂ ਆਪਣਾ ਹੱਥ, ਮਿਹਰ ਭਰਿਆ ਹੱਥ ਮੇਰੇ ਸਿਰ ਉੱਤੇ ਰੱਖਣਾ, ਤਾਂ ਕਿ ਜੇ ਸਾਡੇ ਫੈਸਲੇ ਵਿੱਚ ਥੋੜ੍ਹੀ ਬਹੁਤੀ ਕੋਈ ਗੜਬੜ ਹੋ ਵੀ ਜਾਵੇ ਨਾ, ਤਾਂ ਪਰਮਾਤਮਾ ਜੀ ਉਸ ਨੂੰ ਸੰਭਾਲ ਲੈਣ, ਕਿਉਂਕਿ Waheguru ਬੜੇ ਹੀ ਵੱਡੇ ਦਿਲ ਵਾਲੇ ਨੇ। ਉਹ ਆਦਮੀਆਂ ਵਾਂਗੂ, ਸਾਡੇ ਵਾਂਗੂ ਤੁੱਛ ਪ੍ਰਾਣੀ ਨਹੀਂ ਹਨ ਕਿ ਅੱਜ ਅਸੀਂ ਨਾਮ ਨਹੀਂ ਜਪਿਆ, ਅੱਜ ਗੁਰੂ ਦੇ ਬਚਨ ਅਸੀਂ ਨਹੀਂ ਪੜ੍ਹੇ, ਅੱਜ ਅਸੀਂ ਗੁਰੂ ਨੂੰ ਮਹੀਨਾ ਮਹੀਨਾ, 15-15 ਦਿਨ ਅਸੀਂ ਪਾਠ ਨਹੀਂ ਕਰਦੇ, ਤਾਂ ਗੁਰੂ ਨੇ ਸਾਨੂੰ ਬਖਸ਼ਿਸ਼ਾਂ ਨਹੀਂ ਦੇਣੀਆਂ। ਗੁਰੂ ਤਾਂ ਬਹੁਤ ਮਹਾਨ ਹਨ। ਅਸੀਂ ਦਿਨ ਵਿੱਚ ਆਪਣੀ ਜੀਵਾ ਦੇ ਨਾਲ ਜੇ ਥੋੜ੍ਹਾ ਟਾਈਮ ਵੀ ਸਿਮਰਨ ਕਰੀਏ, Waheguru ਦਾ ਜਾਪ ਕਰੀਏ, ਮੂਲ ਮੰਤਰ ਦਾ ਜਾਪ ਕਰੀਏ, Waheguru ਤਾਂ ਇੰਨੇ 'ਚ ਹੀ ਖੁਸ਼ ਹੋ ਜਾਂਦੇ ਨੇ। ਸਭ ਤੋਂ ਕਹਿੰਦੇ ਨਾ, ਸਭ ਸੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦੂਖ ਦਰਦ ਲੱਥਾ। ਕਿ ਜੇ ਅਸੀਂ ਹਰੀ ਦੀ ਕਥਾ ਸੁਣਦੇ ਹਾਂ, ਹਰੀ ਦੇ ਵਿਚਾਰ ਗਾਉਂਦੇ ਹਾਂ ਨਾ ਖਾਲਸਾ ਜੀ, ਤਾਂ ਉਹ ਹਰੀ ਸਾਡੇ ਆਪੇ ਹੀ ਦੁੱਖ ਸੰਤਾਪ ਕੱਟ ਲੈਂਦਾ ਹੈ। ਸਭ ਤੋਂ ਪਹਿਲਾ ਕੰਮ ਹੈ ਕਿ ਜਦੋਂ ਵੀ ਅਸੀਂ ਚਾਰ ਬੰਦੇ ਇਕੱਠੇ ਹੋ ਕੇ ਬੈਠਦੇ ਹਾਂ, ਉਸ ਵਿੱਚ ਚੁਗਲੀਆਂ ਹੁੰਦੀਆਂ ਨੇ, ਉਹ ਮਜੋਲਟੀ ਛੱਡੋ। ਜਿੱਥੇ ਸਤਸੰਗ, ਕੀਰਤਨ, ਦੀਵਾਨ ਲੱਗੇ ਹੋਣ, ਉੱਥੇ ਸਿਰਫ ਉਸ ਕੰਮ, ਉਸ ਗੱਲ 'ਤੇ, ਉਸ Waheguru 'ਤੇ ਜਿਹੜਾ ਹੁਕਮਨਾਮੇ ਪੇਸ਼ ਕਰ ਰਹੇ ਨੇ ਜਾਂ ਕੋਈ ਕਥਾ ਕਰ ਰਹੇ, ਉਸ ਵੱਲ ਸਾਨੂੰ ਜ਼ਿਆਦਾ ਫੋਕਸ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਆਏ ਦੀਵਾਨ ਸੁਣਨ ਹਾਂ, ਇੱਥੇ ਵੰਨ ਸੁਵੰਨੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣੀ ਜਾ ਰਹੇ ਹਾਂ ਆਪਣੇ ਮਨੋਰੰਜਨ ਲਈ। ਪਰ ਖਾਲਸਾ ਜੀ, ਜੇ ਦੀਵਾਨ ਸਜਿਆ ਹੈ, ਉਹ 'ਚ ਗੁਰੂ ਬਿਰਾਜਮਾਨ ਹੈ, ਤਾਂ ਉਹ ਅਸੀਂ ਗੁਰੂ ਦੀ ਨਿਰਾਦਰੀ ਕਰ ਰਹੇ ਹਾਂ। ਉੱਥੇ ਅਸੀਂ ਬੇਫਾਲਤੂ ਬੇਤੁਕੀਆਂ ਗੱਲਾਂ ਕਰਕੇ, ਇਸ ਕਰਕੇ ਉਹਨਾਂ ਲੋਕਾਂ ਤੋਂ ਬਚੋ ਅਤੇ ਆਪਣੇ ਜੀਵਨ ਦੇ ਵਿੱਚ ਖੁਸ਼ਹਾਲੀ ਪਾਉਣ ਲਈ ਸਿਰਫ ਗੁਰਬਾਣੀ ਦਾ ਨਾਮ, ਗੁਰਬਾਣੀ ਜਾਪ, ਸਿਮਰਨ ਕਰਿਆ ਕਰੋ। ਖਾਲਸਾ ਜੀ, ਵੇਖੋ, ਸ਼ਹੀਦੀ ਦੇਗਾਂ, ਕਈ ਸ਼ਹੀਦੀ ਦੇਗ ਕਰਵਾਉਣੀ ਹੋਵੇ, ਕਿਸੇ ਵੀ ਗੁਰਦੁਆਰਾ ਸਾਹਿਬ ਸ਼ਹੀਦਾਂ ਦੇ ਕਰਵਾ ਸਕਦੇ ਹੋ, ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਜਾਂ ਫਿਰ ਤੁਸੀਂ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਨਿਹੰਗ ਸਿੰਘਾਂ ਨੂੰ ਸ਼ਹੀਦੀ ਰਸਦ, ਪ੍ਰਸ਼ਾਦ ਦੀ ਰਸਦ ਦੇ ਸਕਦੇ ਹੋ, ਤਾਂ ਕਿ ਨਿਹੰਗ ਸਿੰਘ ਦੇਗ ਬਣਾ ਕੇ ਛਕਣ ਅਤੇ ਸਾਡੀ ਅਰਦਾਸ ਗੁਰੂ ਤੱਕ ਆਪ ਹੀ ਪਹੁੰਚ ਜਾਂਦੀ ਹੈ। ਦੇਖੋ ਖਾਲਸਾ ਜੀ, ਜਦੋਂ ਅਸੀਂ ਸ਼ਹੀਦਾਂ ਸਿੰਘਾਂ ਦੇ ਕੱਪੜੇ ਖਰੀਦਣੇ ਹਨ ਨਾ ਖਾਲਸਾ ਜੀ, ਉਹ ਵੀ ਬਹੁਤ ਇੱਕ ਨਾ ਮਾਣ ਇੱਜ਼ਤ ਦੇ ਕੇ, ਜਾਂ ਜਿੱਦਾਂ ਦੇਖੋ ਆਪਾਂ ਵਿਆਹ ਦੇ ਕੱਪੜੇ ਖਰੀਦਣੇ ਹੋਣ ਨਾ, ਤਾਂ ਸਭ ਤੋਂ ਪਹਿਲਾਂ ਅਸੀਂ ਗੁਰੂ ਘਰ ਦੇ ਲਈ ਰੁਮਾਲਾ ਸਾਹਿਬ ਖਰੀਦਦੇ ਹਾਂ, ਉਸ ਤੋਂ ਬਾਅਦ ਅਸੀਂ ਕੋਈ ਵੀ ਕੱਪੜਾ ਲੈਂਦੇ ਹਾਂ, ਤਾਂ ਕਿ ਸਾਡੇ ਹਰ ਇੱਕ ਕਾਰਜ ਵਿੱਚ ਸ਼ੁਭ ਹੀ ਹੋਵੇ, ਕੋਈ ਔਕੜ, ਕੋਈ ਮੁਸੀਬਤ, ਕੋਈ ਮੁਸ਼ਕਿਲ ਨਾ ਆਵੇ। ਇਸ ਕਰਕੇ ਜਿਵੇਂ ਅਸੀਂ ਵਿਆਹ ਦੇ ਸਮੇਂ ਸ਼ਗਨ ਪਾਉਣ ਦੇ ਸਮੇਂ ਅਸੀਂ ਉਹ ਰੁਮਾਲਾ ਸਾਹਿਬ ਖਰੀਦਦੇ ਹਾਂ ਨਾ, ਇਸੇ ਤਰ੍ਹਾਂ ਜੇ ਸ਼ਹੀਦਾਂ ਦੇ ਬਸਤਰ ਤੁਸੀਂ ਲੈਣੇ ਹਨ, ਜੇ ਜਾਣਾ ਹੈ ਤਾਂ ਸਿਰਫ ਸ਼ਹੀਦਾਂ ਦੇ ਬਸਤਰ ਖਰੀਦਣ ਲੈਣ ਜਾਣਾ ਹੈ। ਇਹ ਨਹੀਂ 1.25 ਮੀਟਰ, 2 ਮੀਟਰ, 2.5 ਮੀਟਰ ਜਾਂ ਇਸ ਤਰ੍ਹਾਂ ਨਹੀਂ, ਟੁਕੜਿਆਂ ਵਿੱਚ ਕੱਪੜੇ ਕਦੇ ਵੀ ਨਹੀਂ ਲੈਣੇ। ਜੇ ਕੱਪੜੇ ਲੈਣੇ ਹਨ ਤਾਂ 5.25 ਮੀਟਰ ਦੇ ਪੂਰਾ ਕੱਪੜਾ ਲਓ ਅਤੇ ਸਿਰ 'ਤੇ ਬੰਨ੍ਹਣ ਵਾਸਤੇ ਵੀ 5.25 ਮੀਟਰ ਦੀ ਪੱਗ ਲਵੋ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਕਿ ਸ਼ਹੀਦ ਸਿੰਘਾਂ ਨੂੰ ਅਸੀਂ ਕੱਪੜੇ ਦੇਣੇ ਹਨ। ਇਹ ਜਿਹੜੇ ਸ਼ਹੀਦ ਸਿੰਘਾਂ ਦੇ ਕੱਪੜੇ ਹੁੰਦੇ ਹਨ, ਤੁਸੀਂ ਆਪਣੇ ਦੁਆਰਾ ਦਿੰਦੇ ਹੋ, ਕੋਈ ਵੀ ਮਨੋਕਾਮਨਾ ਕਰਕੇ ਜੇ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਦਿੰਦੇ ਹੋ, ਸ਼ਹੀਦਾਂ ਦੇ ਗੁਰਦੁਆਰਾ ਸਾਹਿਬ 'ਚ ਦਿੰਦੇ ਹੋ, ਕਿਸੇ ਕਾਰਨ ਤੁਸੀਂ ਉੱਥੇ ਨਾ ਜਾ ਸਕੋ ਤਾਂ ਤੁਸੀਂ ਆਪਣੇ ਪਿੰਡ ਦੇ ਗ੍ਰੰਥੀ ਨੂੰ ਵੀ ਦੇ ਸਕਦੇ ਹੋ, ਕਿਉਂਕਿ ਉਹ ਵੀ ਸੁਬਾਹ ਸ਼ਾਮ ਆਪਣੀ ਡਿਊਟੀ ਕਰਦਾ ਹੈ, ਨਾਮ ਜਪਾਉਂਦਾ ਹੈ, ਗੁਰੂ ਵਾਲੇ ਪਾਸੇ ਬੰਦਿਆਂ ਨੂੰ, ਲੋਕਾਂ ਨੂੰ ਲਾਉਂਦਾ ਹੈ। ਪ੍ਰਚਾਰਕ ਹੈ ਨਾ, ਉਹ ਪ੍ਰਚਾਰ ਕਰਦਾ ਹੈ ਗੁਰੂ ਦਾ। ਸੁਬਾਹ ਉੱਠ ਕੇ ਸ਼ਾਮ ਨੂੰ ਵੀ ਨਿਤਨੇਮ ਕਰਦਾ ਹੈ। ਤੁਸੀਂ ਉਸ ਪਾਠੀ ਸਿੰਘ ਨੂੰ ਵੀ ਦੇ ਕੇ ਅਰਦਾਸ ਕਰਾ ਸਕਦੇ ਹੋ ਕਿ ਇਹ ਵਸਤਰ ਸਾਡੇ ਸ਼ਹੀਦਾਂ ਦੇ ਹਨ। ਕਿਉਂਕਿ ਵੇਖੋ ਖਾਲਸਾ ਜੀ, ਜੇ ਤੁਸੀਂ ਇਹ ਵਸਤਰ ਪਿੰਡ ਦੇ ਗ੍ਰੰਥੀ ਨੂੰ ਨਹੀਂ ਦੇ ਸਕਦੇ ਤਾਂ ਤੁਸੀਂ ਕੋਈ ਵੀ, ਜਿਵੇਂ ਕੋਈ ਬਹੁਤ ਜ਼ਿਆਦਾ ਗਰੀਬ ਹੈ, ਬਿਨਾਂ ਵਸਤਰਾਂ ਤੋਂ ਹੈ, ਉਸ ਨੂੰ ਵੀ ਵਸਤਰ ਦੇ ਸਕਦੇ ਹੋ। ਇਹਨਾਂ ਵਸਤਰਾਂ ਦੇ ਨਾਲ ਜਦੋਂ ਤੁਸੀਂ ਕਿਸੇ ਨੰਗੇ ਬੰਦੇ ਦਾ ਤਨ ਢੱਕੋਗੇ ਨਾ ਖਾਲਸਾ ਜੀ, ਇਹਦੇ ਨਾਲ ਤੁਹਾਡੀ ਜ਼ਿਆਦਾ ਕਿਰਪਾ ਮਿਹਰ ਹੋਏਗੀ ਸ਼ਹੀਦ ਸਿੰਘਾਂ ਦੀ। ਇਹ ਸੀ ਸ਼ਹੀਦ ਸਿੰਘਾਂ ਦੀ ਦੇਗ, ਸ਼ਹੀਦ ਸਿੰਘਾਂ ਦੇ ਵਸਤਰ। ਖਾਲਸਾ ਜੀ, ਅਸੀਂ ਕੋਈ ਵੀ ਮਨੋਕਾਮਨਾ ਕਰਦੇ ਹਾਂ, ਗੁਰਦੁਆਰਾ ਸਾਹਿਬ ਜਾ ਕੇ ਅਸੀਂ ਮੱਥਾ ਟੇਕਦੇ ਹਾਂ, ਰੁਪਈਏ 2 ਰੁਪਏ ਦਾ। ਕਈ ਤਾਂ ਇਹੋ ਜਿਹੇ ਵੀ ਹਨ ਵੀ ਖਾਲੀ ਹੱਥ ਹੀ ਤੁਰ ਆਉਂਦੇ ਹਨ। ਪਰਮਾਤਮਾ ਨੇ ਸਾਨੂੰ ਇੰਨਾ ਕੁਛ ਦਿੱਤਾ ਹੈ ਕਿ 1 ਰੁਪਈਆ ਜਾਂ ਭਾਣ ਅਸੀਂ ਕਰ ਨਹੀਂ ਸਕਦੇ ਕਿ ਅਸੀਂ 1 ਰੁਪਏ ਦਾ ਮੱਥਾ ਟੇਕ ਕੇ ਗੁਰੂ ਕੋਲੋਂ ਲੱਖ ਰੁਪਏ ਦੀ ਵਿਸ਼ ਮੰਗ ਲੈਂਦੇ ਹਾਂ। ਇਹੋ ਜਿਹਾ ਹੀ ਕਰਦੇ ਹਾਂ, ਕਈ ਇਹੋ ਜਿਹੇ ਵੇਖੇ ਵੀ ਨੇ। ਖਾਲਸਾ ਜੀ, ਖਾਲੀ ਹੱਥ ਗੁਰੂ ਦੇ ਦੁਆਰੇ ਕਦੇ ਵੀ ਨਹੀਂ ਜਾਣਾ ਚਾਹੀਦਾ। ਕਿਸੇ ਨਾ ਕਿਸੇ ਵਸਤੂ, ਕੋਈ ਪੈਸਾ, ਕਿਸੇ ਤਰ੍ਹਾਂ ਜਿੰਨੀ ਵੀ ਤੁਹਾਡੀ ਸ਼ਮਤਾ ਹੋਵੇ, ਉਸ ਹਿਸਾਬ ਨਾਲ ਸਵੇਰੇ ਕਦੇ ਵੀ ਖਾਲੀ ਹੱਥ ਗੁਰਦੁਆਰੇ ਨਾ ਜਾਓ, ਕਿਉਂਕਿ ਖਾਲਸਾ ਜੀ, Waheguru ਨੇ ਸਾਨੂੰ ਬਹੁਤ ਦਿੱਤਾ ਹੈ, ਅਸੀਂ ਉਸ ਦਾ ਦੇਣ ਨਹੀਂ ਦੇ ਸਕਦੇ, ਤਾਂ ਫਿਰ ਅਸੀਂ ਉੱਥੇ ਗੁਰਦੁਆਰਾ ਸਾਹਿਬ ਜਾਣ ਲੱਗੇ ਇੰਨੀ ਕੰਜੂਸੀ ਕਿਉਂ ਕਰਦੇ ਹਾਂ? ਦੇਖੋ, ਜੇ ਅਸੀਂ ਖਰਚਣੇ ਹੋਣ ਨਾ, ਅਸੀਂ ਆਪਣੇ ਸੂਟਾਂ 'ਤੇ, ਆਪਣੇ ਘਰ ਲਈ ਜਾਂ ਕਿਤੇ ਵੀ ਅਸੀਂ ਬਹੁਤ ਪੈਸੇ ਖਰਚ ਦਿੰਦੇ ਹਾਂ, ਪਰ ਕਦੇ ਇਹ ਵੀ ਸੋਚਿਆ ਹੈ ਕਿ ਜਿਸ ਗੁਰੂ ਨੇ ਸਾਨੂੰ ਇੰਨਾ ਕੁਛ ਦਿੱਤਾ ਹੈ, ਅਸੀਂ ਉਸ ਲਈ ਕੀ ਕੀਤਾ ਹੈ ਜਾਂ ਉਸ ਲਈ ਕੀ ਕਰੀਏ? ਇਹ ਤਾਂ ਕਦੇ ਸੋਚਿਆ ਹੀ ਨਹੀਂ। ਖਾਲਸਾ ਜੀ, ਇਸ ਕਰਕੇ ਕਦੇ ਵੀ ਖਾਲੀ ਹੱਥ ਗੁਰਦੁਆਰਾ ਸਾਹਿਬ ਨਾ ਜਾਓ, ਚਾਹੇ ਉਹ ਤੁਹਾਡੇ ਪਿੰਡ ਵਾਲਾ ਗੁਰਦੁਆਰਾ ਹੀ ਕਿਉਂ ਨਾ ਹੋਵੇ, ਜਿੱਥੇ ਤੁਸੀਂ ਹਰ ਰੋਜ਼ ਡੇਲੀ ਜਾਂਦੇ ਹੋ। ਕੀ ਸਿਰਫ ਤੁਸੀਂ ਇਹੀ ਕਹਿ ਕੇ ਆ ਜਾਂਦੇ ਹੋ, Waheguru ਤੇਰਾ ਸ਼ੁਕਰ ਹੈ ਸਾਨੂੰ ਜੀਵਨ ਦਿੱਤਾ, Waheguru ਤੇਰਾ ਸ਼ੁਕਰ ਹੈ ਤੂੰ ਸਾਡੇ ਅੰਗ ਸੰਗ ਰਹਿ? ਅਸੀਂ ਹਮੇਸ਼ਾ ਆਪਣੀਆਂ ਮਨੌਤਾਂ ਪੂਰੀਆਂ ਕਰਾਉਣ ਹੀ ਜਾਂਦੇ ਹਾਂ। ਜੇ ਕਿਸੇ ਨੇ ਪੁੱਤ ਲੈਣਾ ਹੋਵੇ, ਧੀ ਲੈਣੀ ਹੋਵੇ, ਤਾਂ ਨੰਗੇ ਪੈਰ ਸਵੇਰੇ ਸਾਝਰੇ ਉੱਠ ਕੇ ਉਹ ਗੁਰਦੁਆਰੇ ਸਾਹਿਬ ਪਹੁੰਚੇਗਾ। ਪਰ ਹਾਂ, ਜਦੋਂ ਕਈਆਂ ਦੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਹਨ, ਬਸ ਉਹਦਾ ਕੰਮ ਉੱਥੋਂ ਹੀ ਖਤਮ ਹੋ ਜਾਂਦਾ ਹੈ।
ਇਹ ਵੀ ਕੁਛ ਹੈ ਸੰਜੋਗ। ਇਹ ਹੁੰਦਾ ਹੈ ਕਿ ਬੰਦੇ ਨੇ ਕੋਈ ਕੰਮ ਕਰਨਾ ਸੀ, ਉਹਦੀ ਲਗਨ ਸੀ, ਉਹ ਲਗਨ ਦੇ ਨਾਲ ਕੰਮ ਕੀਤਾ, ਕੰਮ ਪੂਰਾ ਹੋਇਆ, ਗੁਰੂ ਨੂੰ ਵਿਸਾਰ ਦਿਓ। ਖਾਲਸਾ ਜੀ, ਇਹਦੇ ਨਾਲ ਵੀ ਜ਼ਿੰਦਗੀ 'ਚ ਕਠਿਨਾਈਆਂ, ਕਸ਼ਟ ਆਉਂਦੇ ਨੇ। ਇਸ ਕਰਕੇ ਕਦੇ ਵੀ ਆਪਣੇ ਗੁਰੂ ਨੂੰ ਮਨੋਂ ਨਾ ਵਿਸਾਰੋ, ਗੁਰੂ ਨੂੰ ਹਮੇਸ਼ਾ ਨਾਲ ਲੈ ਕੇ ਚੱਲੋ, ਗੁਰੂ ਨੂੰ ਹਮੇਸ਼ਾ ਸਾਥ ਕਰੋ। ਕਿਉਂਕਿ ਦੇਖੋ, ਜੇ ਤੁਸੀਂ ਹਰ ਕੰਮ 'ਚ, ਕੋਈ ਵੀ ਬਾਹਰ ਕੋਈ ਕੰਮ ਬਿਜ਼ਨਸ ਦਾ ਕਰਨਾ ਹੈ, ਕੋਈ ਬਾਹਰ ਜਾ ਕੇ ਕੰਮ ਕਰਨਾ ਹੈ, ਕਿਸੇ ਵੀ ਕੰਮ ਵਿੱਚ ਜਾਣ ਤੋਂ ਪਹਿਲਾਂ Waheguru ਦਾ ਸ਼ੁਕਰਾਨਾ ਕਰਕੇ, ਮੂਲ ਮੰਤਰ ਦਾ ਜਾਪ ਮਨ ਵਿੱਚ ਕਰਕੇ ਅਗਰ ਤੁਸੀਂ ਚੱਲੋਗੇ ਨਾ, ਤਾਂ Waheguru ਅੰਗ ਸੰਗ ਸਹਾਈ ਹੋ ਕੇ ਤੁਹਾਡੇ ਕਾਰਜ ਸਿੱਧ ਕਰਨਗੇ। ਇਹ ਨਹੀਂ ਕਿ ਉੱਠੇ, ਚਲੋ ਜੀ, ਨਹਾਤੇ ਧੋਤੇ, ਚਲੋ ਆਫਿਸ, ਚਲੋ ਆਪਣੇ ਕੰਮ 'ਤੇ ਲੱਗ ਗਏ। Waheguru ਦਾ ਸ਼ੁਕਰਾਨਾ ਤਾਂ ਕੀਤਾ ਹੀ ਨਹੀਂ, ਨਾ ਸਵੇਰੇ ਕੀਤਾ, ਨਾ ਦੁਪਹਿਰੇ ਕੀਤਾ, ਨਾ ਸ਼ਾਮ ਕੀਤਾ। ਕੀ Waheguru ਨੇ ਕਦੇ ਸ਼ਿਕਾਇਤ ਕੀਤੀ ਵੀ ਹਾਂਜੀ ਬੰਦਿਆ, ਤੂੰ ਮੇਰਾ ਕਦੇ ਸ਼ੁਕਰਾਨਾ ਹੀ ਨਹੀਂ ਕਰਦਾ? ਦੇਖੋ, ਅਸੀਂ Waheguru ਦੇ ਭੇਜੇ ਹੋਏ ਬੰਦੇ ਹਾਂ, ਅਸੀਂ ਨਾਮ ਸਿਮਰਨ ਲਈ ਧਰਤੀ 'ਤੇ ਆਏ ਹਾਂ। ਹਾਂ, ਗ੍ਰਸਤੀ ਜੀਵਨ ਵੀ ਬਹੁਤ ਜ਼ਰੂਰੀ ਹੈ, ਪਰ ਜੋ ਹੈ ਨਾ ਕਿ ਸਾਡੇ ਨਾਲ ਮਰਨ ਉਪਰੰਤ ਜਾਣਾ ਹੈ ਨਾ ਜੋ, ਉਹ ਸਿਰਫ ਗੁਰਬਾਣੀ, ਗੁਰਬਚਨ, ਪਾਠ, ਸ਼ਬਦ, ਕੀਰਤਨ, ਕੁਛ ਵੀ ਜੇ ਅਸੀਂ ਸੁਣਿਆ ਹੈ ਨਾ, ਉਹ ਸਾਡੇ ਲਿਸਟ ਦੇ ਵਿੱਚ ਲਿਖਿਆ ਹੋਏਗਾ ਕਿ ਇਸ ਨੇ ਇੰਨਾ ਨਾਮ ਜਪਿਆ ਹੈ, ਇੰਨੀ ਭਗਤੀ ਕੀਤੀ ਹੈ, ਇੰਨੇ ਚੰਗੇ ਕੰਮ ਕੀਤੇ ਹਨ ਅਤੇ ਇੰਨੇ ਹੀ ਮਾੜੇ ਕੰਮ ਕੀਤੇ ਹਨ। ਇਹ ਸਭ ਕੁਝ ਗੁਰੂ ਦੇ ਰਜਿਸਟਰ 'ਚ ਦਰਜ ਹੁੰਦਾ ਹੈ। ਗੁਰੂ ਇਸ ਕਰਕੇ ਕਹਿੰਦੇ ਹਨ ਕਿ Waheguru ਦਾ ਸੰਗ ਕਰੋ, ਸਾਤ ਸੰਗ ਕਰੋ, ਕੀਰਤਨ ਸੁਣੋ, ਬਾਣੀ ਸੁਣੋ, ਗੁਰਬਾਣੀ ਹਮੇਸ਼ਾ ਸੁਣੋ, ਪਾਠ ਕਰੋ, ਜਿਸ ਨਾਲ ਕਿ ਤੁਹਾਡੀ ਜ਼ਿੰਦਗੀ 'ਚ ਆਉਣ ਵਾਲੀ ਕੋਈ ਵੀ ਔਕੜ ਜਲਦੀ ਹੀ ਗੁਰੂ ਦੂਰ ਕਰਦੇ ਨੇ, ਦੁੱਖਾਂ, ਰੋਗਾਂ, ਕਲੇਸ਼ਾਂ ਤੋਂ ਦੂਰ ਕਰਦੇ ਨੇ Waheguru. ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਹੋਣ ਵਾਲੀਆਂ ਕਈ ਇਹੋ ਜਿਹੀਆਂ ਘਟਨਾਵਾਂ ਹਨ, ਜਿਸ ਨੂੰ ਸੁਣ ਕੇ ਕਿ ਮਨ ਝੰਜੋੜ ਜਾਂਦਾ ਹੈ। ਕਈਆਂ ਨੂੰ ਅੱਖਾਂ ਦਾਨ, ਕਈਆਂ ਦੇ ਸੈੱਲ ਕੱਟੇ ਵੀ ਠੀਕ ਕੀਤੇ ਬਾਬਾ ਜੀ ਨੇ ਅਤੇ ਕਈਆਂ ਦੀਆਂ ਕਈ ਵੱਡੀਆਂ ਵੱਡੀਆਂ ਬਿਮਾਰੀਆਂ ਵੀ Waheguru ਨੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਠੀਕ ਕੀਤਾ। ਅੱਜ ਕੱਲ੍ਹ ਤੁਸੀਂ ਸੁਣਦੇ ਹੀ ਹੋ ਕਿ ਬਾਬਾ ਦੀਪ ਸਿੰਘ ਦੇ ਚੁਪਹਿਰੇ ਕੱਟਣ ਨਾਲ ਦੁੱਖ ਕੱਟੇ ਜਾਂਦੇ ਨੇ। ਜਿੰਨਾ ਤੁਸੀਂ ਚੁਪਹਿਰਾ ਸਾਹਿਬ ਵਿੱਚ ਹਿੱਸਾ ਲੈ ਸਕਦੇ ਹੋ, ਉਨਾ ਵੱਧ ਤੋਂ ਵੱਧ ਲੈ, ਕਿਉਂਕਿ ਜਦੋਂ ਅਸੀਂ ਚੁਪਹਿਰਾ ਸਾਹਿਬ ਕਰਦੇ ਹਾਂ, ਗੁਰੂ ਅੰਗ ਸੰਗ ਹੋ ਕੇ ਸਾਡੀ ਹਾਜ਼ਰੀ ਲਵਾਉਂਦੇ ਹਨ। ਗੁਰੂ ਆਪਣੇ ਸਿੱਖ 'ਤੇ ਖੁਸ਼ ਹੁੰਦਾ ਹੈ ਕਿ ਗੁਰੂ ਨੇ ਜਿਸ ਕੰਮ ਲਈ ਇਸ ਬੰਦੇ ਨੂੰ ਭੇਜਿਆ ਹੈ, ਉਹ ਹੁਣ ਚੰਗੀ ਰਾਹ 'ਤੇ ਚੱਲ ਰਿਹਾ ਹੈ ਅਤੇ ਉਹਨਾਂ ਦੇ ਘਰ ਵਿੱਚ ਕੋਈ ਤੰਗੀ, ਕੋਈ ਵੀ ਬਿਮਾਰੀ, ਕੋਈ ਵੀ ਕਰਜ਼ਾ, ਕਿਸੇ ਤਰ੍ਹਾਂ ਦਾ ਵੀ ਕੋਈ ਦੁੱਖ ਨਹੀਂ ਰਹਿੰਦਾ ਹੈ। ਖਾਲਸਾ ਜੀ, ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਸਭ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ। ਖਾਲਸਾ ਜੀ, ਕਿਸੇ ਦਾ ਦੁੱਖ ਦੂਰ ਹੋ ਸਕੇ, ਕਿਸੇ ਦੀ ਬਿਮਾਰੀ ਦੂਰ ਹੋ ਸਕੇ, ਕਿਸੇ ਨੂੰ ਕੋਈ ਕੰਮ ਕਾਜ ਲੱਗ ਸਕੇ। ਇਸ ਕਰਕੇ Waheguru ਦਾ ਨਾਮ ਜ਼ਰੂਰ ਲੈਣਾ ਚਾਹੀਦਾ ਹੈ, ਮੂਲ ਮੰਤਰ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।